ਦੋਸਤੋ, ਇਹ ਪੰਜਾਬੀ Singer ਕਹਿੰਦਾ ਅਮਰ ਸਿੰਘ Chamkile ਦੇ ਕੁਝ ਸ਼ਾਮ ਨੂੰ ਲਏ ਗਏ ਫੈਸਲੇ ਉਹਨੂੰ ਮਹਿੰਗੇ ਪਏ। ਬੁੱਧ ਸਿੰਘ ਵਾਲਾ ਦੇ ਨਾਲ Chamkile ਦੀ ਮੀਟਿੰਗ ਸਾਦਿਕ ਗੁਰਦੁਆਰੇ ਦੇ ਵਿੱਚ ਕਰਵਾਉਣ ਲਈ ਨਾਲ ਮੈਂ ਗਿਆ ਸੀਗਾ ਤੇ ਚਮਕੀਲਾ ਤੂੰਬੀ ਦੇ ਸੱਤ ਸੁਰ ਲਾ ਲੈਂਦਾ ਸੀ। ਆਮ ਤੌਰ ਤੇ ਪੰਜ ਸੁਰ ਹੀ ਲੱਗਦੇ ਆ, ਉਹ ਵੀ ਕਿਸੇ ਕਿਸੇ ਤੋਂ, ਪਰ ਚਮਕੀਲਾ ਐਡਾ ਮਾਹਰ ਸੀ, ਦੁਨੀਆ ਤੇ ਇਕਲੌਤਾ ਚਮਕੀਲਾ ਹੀ ਹੋਇਆ ਜਿਹਨੇ ਸੱਤ ਸੁਰ ਧੁਰ ਤੱਕ ਜਾ ਕੇ ਲਾ ਲੈਂਦਾ ਸੀ। ਦੋਸਤੋ, ਆਓ ਗੱਲ ਕਰਦੇ ਹਾਂ। ਇਹ ਕਹਿਣਾ ਆ ਪੰਜਾਬੀ ਫੇਮਸ Singer ਨਿਰਮਲ ਸਿੱਧੂ ਹੋਣਾਂ ਦਾ। ਉਹਨਾਂ ਨੇ ਕਿਹਾ ਇੱਕ ਨਿੱਜੀ ਚੈਨਲ ਨੂੰ ਇੰਟਰਵਿਊ ਦੇ ਵਿੱਚ ਵੀ ਅਮਰ ਸਿੰਘ Chamkile ਦੇ ਕੁਝ ਸ਼ਾਮ ਦੇ ਵੇਲੇ ਲਏ ਹੋਏ ਫੈਸਲੇ ਹੀ ਮਹਿੰਗੇ ਪੈ ਗਏ, ਜਿਹੜੇ ਕਿ ਉਹਨਾਂ ਨੂੰ ਬਾਅਦ ਵਿੱਚ ਬਹੁਤ ਹੀ ਮਹਿੰਗੀ ਕੀਮਤ ਉਤਾਰਨੀ ਪਈ। ਨਹੀਂ ਤੇ ਉਹਨਾਂ ਵਰਗਾ ਕੋਈ ਬੰਦਾ ਨਹੀਂ ਸੀ, ਜਿੰਨੇ ਉਹ ਸ਼ਰੀਫ ਸੀ, ਜੈਂਟਲਮੈਨ ਸੀ ਔਰ ਧੀਆਂ ਭੈਣਾਂ ਦੀ ਸਭ ਦੀ ਇੱਜ਼ਤ ਕਰਨੇ ਵਾਲੇ ਸੀ। ਪਰ ਕੁਝ ਉਦਾਂ ਦੇ ਲੋਕਾਂ ਨਾਲ ਬੈਠ ਕੇ ਰਾਤ ਔਰ ਸ਼ਾਮ ਦੇ ਵੇਲੇ ਜਦੋਂ ਬੰਦਾ ਥੋੜ੍ਹਾ ਜਿਹਾ ਤਰਾਰੇ 'ਚ ਹੁੰਦਾ, ਉਸ ਵੇਲੇ ਕੁਝ ਉਹਨਾਂ ਤੋਂ ਇੱਕ ਜਵਾਨੀ ਦਾ ਕਹਿ ਲਓ ਜੋਸ਼ ਸੀਗਾ ਤੇ ਇੱਕ ਉਧਰੋਂ ਉਹਨਾਂ ਨੂੰ ਇਹ ਵੀ ਸੀਗਾ ਵੀ ਇਸ ਵੇਲੇ ਮੇਰੀ ਜਗ੍ਹਾ ਨਾ ਕੋਈ ਮੱਲ ਜਾਵੇ। ਉਸ ਸਮੇਂ ਕੁਝ ਉਹਨਾਂ ਨੂੰ ਜਿਹੜੇ ਫੈਸਲੇ ਨਾਲ ਦਿਆਂ ਨੇ ਜਾਂ ਕਹਿ ਲਓ ਆਪ ਜਿਹੜੇ ਲਏ, ਉਹਨਾਂ ਨੂੰ ਉਹ ਫਿੱਟ ਨਹੀਂ ਬੈਠੇ। ਤੇ ਫਿਰ ਉਹਨਾਂ ਨੇ ਕਿਹਾ ਵੀ ਜਦੋਂ ਖਾੜਕੂਆਂ ਨਾਲ ਮੀਟਿੰਗਾਂ ਦਾ ਦੌਰ ਚੱਲ ਰਿਹਾ ਸੀਗਾ ਤੇ ਇੱਕ ਵਾਰ ਉਹਨਾਂ ਦੇ ਨਾਲ ਮੈਂ ਸਾਦਿਕ ਦੇ ਗੁਰਦੁਆਰੇ ਦੇ ਵਿੱਚ ਬੁੱਧ ਸਿੰਘ, ਗੁਰਜੰਟ ਸਿੰਘ ਬੁੱਧ ਸਿੰਘ ਵਾਲਾ, ਜਿਹੜੇ ਕਿ ਉੱਥੇ ਦੇ ਕਮਾਂਡਰ ਸੀਗੇ, ਉਹਨਾਂ ਦੇ ਨਾਲ ਅਮਰ ਸਿੰਘ ਚਮਕੀਲਾ ਦੀ ਮੀਟਿੰਗ ਜਿਹੜੀ ਹੋਣੀ ਸੀ, ਉਹਦੇ ਵਿੱਚ ਮੈਂ ਵੀ ਨਾਲ ਗਿਆ ਸੀ। ਤੇ ਉੱਥੇ ਉਹਨਾਂ ਨੇ ਕਿਹਾ ਸੀ ਵੀ ਆਹ ਗਾਣੇ ਬਿਲਕੁਲ ਬਰਦਾਸ਼ਤ ਨਹੀਂ ਕੀਤੇ ਜਾਣੇ, ਇਹ ਗਾਣੇ ਗਾਣੋਂ ਹਟ ਜਾਓ। ਤੇ ਕਹਿੰਦੇ ਮੈਂ ਬਿਲਕੁਲ ਗਵਾਹ ਆਂ। ਤੇ ਕਹਿੰਦੇ ਮੈਂ ਅਮਰ ਸਿੰਘ ਚਮਕੀਲਾ ਦੇ ਨਾਲ 6 ਮਹੀਨੇ ਹਾਰਮੋਨੀਅਮ ਵੀ ਵਜਾਇਆ ਤੇ ਉਹਨਾਂ ਦੇ ਨਾਲ ਅਖਾੜਿਆਂ 'ਚ, ਉਹਨਾਂ ਦੇ ਪ੍ਰੋਗਰਾਮਾਂ ਦੇ ਵਿੱਚ ਮੈਂ ਜਾਂਦਾ ਰਿਹਾ ਆਂ। ਤੇ ਅਮਰ ਸਿੰਘ ਚਮਕੀਲਾ ਵਰਗਾ ਕਲਾਕਾਰ, ਉਹ ਕਹਿੰਦੇ, ਦੁਨੀਆ ਤੇ ਨਾ ਪੈਦਾ ਹੋਇਆ ਤੇ ਨਾ ਹੋਣਾ ਆ। ਸਭ ਤੋਂ ਵੱਡੀ ਗੱਲ ਇਹ ਸੀ ਕਿ ਅਮਰ ਸਿੰਘ ਚਮਕੀਲਾ ਤੂੰਬੀ ਦੇ ਸੱਤ ਸੁਰ ਲਾ ਲੈਂਦਾ ਸੀਗਾ। ਮੰਨਿਆ ਜਾਂਦਾ ਹੈ ਕਿ ਤੂੰਬੀ ਦੇ ਪੰਜ ਸੁਰ ਵੀ ਕੋਈ ਹੀ ਬਹੁਤਾ ਜਿਹੜਾ ਤੂੰਬੀ ਨੂੰ ਪਲੇ ਕਰ ਸਕਦਾ, ਉਹ ਪੰਜ ਵੀ ਮਸੀਂ ਲੱਗਦੇ ਆ, ਕਿਉਂਕਿ ਉੱਥੇ ਤੱਕ ਜਾਇਆ ਹੀ ਨਹੀਂ ਜਾਂਦਾ। ਪਰ ਇੱਕੋ ਇੱਕ ਇਕਲੌਤਾ ਆਰਟਿਸਟ ਅਮਰ ਸਿੰਘ ਚਮਕੀਲਾ ਹੋਇਆ, ਜਿਹੜਾ ਕਿ ਤੂੰਬੀ ਦੇ ਸੱਤ ਸੁਰਾਂ ਦਾ ਵੀ ਮਾਹਰ ਸੀ ਤੇ ਉਹਦੇ ਵਿੱਚ ਇੰਨੀ ਕੁ ਕਲਾ ਭਰੀ ਹੋਈ ਸੀ ਤੇ ਇੰਨਾ ਕੁ ਉਹਦਾ ਗਲਾ ਔਰ ਇੰਨੀ ਕੁ ਬੁਲੰਦ ਆਵਾਜ਼ ਦਾ ਮਾਲਕ ਸੀਗਾ ਵੀ ਉਹ ਕਲਾਕਾਰੀ ਦੇ ਵਿੱਚ ਤਾਂ ਵਾਕਿਆ ਹੀ ਕਿਸੇ ਨਾਲੋਂ ਘੱਟ ਨਹੀਂ ਸੀ। ਤੇ ਉਹ ਕਹਿੰਦੇ ਜਿਹੜਾ ਕਿਹਾ ਗਿਆ ਵੀ ਕਲਾਕਾਰਾਂ ਵੱਲੋਂ Chamkile ਨੂੰ ਨੁਕਸਾਨ ਪਹੁੰਚਾਇਆ ਗਿਆ, ਉਹਨਾਂ ਨੇ ਕਿਹਾ ਵੀ ਕਲਾਕਾਰ ਤਾਂ ਥੱਪੜ ਵੀ ਨਹੀਂ ਕਿਸੇ ਦੇ ਮਾਰ ਸਕਦੇ, ਮਰਵਾਉਣਾ ਤਾਂ ਬੜੀ ਦੂਰ ਦੀ ਗੱਲ ਆ। ਇਹ ਬਿਲਕੁਲ ਬੇਬੁਨਿਆਦ ਗੱਲਾਂ ਨੇ ਕਿ ਸਿੰਗਰਾਂ ਨੇ ਅਮਰ ਸਿੰਘ Chamkile ਨੂੰ ਆਪਣੇ ਰਸਤੇ ਚੋਂ ਸਾਫ਼ ਕਰਵਾਇਆ। ਇਹ ਗੱਲਾਂ ਬਿਲਕੁਲ ਝੂਠ ਨੇ ਤੇ ਕਹਿੰਦੇ ਅਸੀਂ ਇਹਨਾਂ ਤੇ ਵਿਰਾਮ ਚਿੰਨ੍ਹ ਲਗਾਉਂਦੇ ਆਂ। ਇਹ ਐਵੇਂ ਲੋਕਾਂ ਦੀਆਂ ਉਡੀਆਂ ਉਡਾਈਆਂ ਗੱਲਾਂ ਨੇ, ਕੋਈ ਨਹੀਂ ਸੀ Chamkile ਤੋਂ ਖਾਰ ਖਾਂਦਾ। ਤੁਸੀਂ ਦੋਸਤੋ ਇਹਦੇ ਬਾਰੇ ਆਪਣੇ ਜੋ ਵਿਚਾਰ ਆ ਉਹ ਦੇ ਸਕਦੇ ਆ ਤੇ ਤੁਹਾਨੂੰ ਸਾਡੀਆਂ ਵੀਡੀਓਜ਼ ਕਿਵੇਂ ਲੱਗਦੀਆਂ ਉਹ ਵੀ ਜੋ ਵਿਚਾਰ ਆ ਉਹ ਦੇ ਸਕਦੇ ਆ ਤੇ ਤੁਹਾਨੂੰ ਸਾਡੀਆਂ ਵੀਡੀਓਜ਼ ਕਿਵੇਂ ਲੱਗਦੀਆਂ ਉਹ ਵੀ ਤੁਸੀਂ ਦੱਸ ਸਕਦੇ ਆ। ਧੰਨਵਾਦ।